ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਹਮਣੇ ਆਈਆਂ ਨੇ ਗੁਰਦਾਸਪੁਰ ਦੇ ਸਿਟੀ ਥਾਣਾ ਦੇ ਬਾਹਰ ਤੋਂ। ਤੁਹਾਨੂੰ ਦੱਸ ਦਈਏ ਕਿ ਇੱਥੇ ਖੁਸਰਿਆਂ ਦੇ ਦੋ ਗੁੱਟਾਂ ਦੇ ਵਿੱਚ ਰੌਲਾ ਪੈ ਗਿਆ। ਤੁਹਾਨੂੰ ਦੱਸ ਦਈਏ ਕਿ ਵਧਾਈਆਂ ਲੈਣ ਨੂੰ ਲੈ ਕੇ ਜਿਹੜਾ ਆ ਇਹ ਰੌਲਾ ਅੱਗੇ ਦੀ ਅੱਗੇ ਵੱਧਦਾ ਗਿਆ, ਜਿੱਥੇ ਕਿ ਗੁਰਦਾਸਪੁਰ ਦੇ ਮਹੰਤ ਸੱਬੋ ਮਾਈ ਤੇ ਧਾਰੀਵਾਲ ਦੇ ਮਹੰਤ ਤੇ ਦੀਨਾਨਗਰ ਦੇ ਮਹੰਤ ਇਕੱਠੇ ਹੋ ਕੇ ਸਿਟੀ ਥਾਣਾ ਦੇ ਵਿੱਚ ਸਾਰੇ ਰਲ ਮਿਲ ਕੇ ਪਹੁੰਚ ਗਏ। ਤੁਹਾਨੂੰ ਦੱਸ ਦਈਏ ਕਿ ਅ, ਸੱਬੋ ਮਾਈ ਦੇ ਨਾਲ ਗੱਲਬਾਤ ਕਰਨ ਤੋਂ ਪਤਾ ਚੱਲਿਆ ਕਿ ਉਹਨਾਂ ਨੇ ਕਿਹਾ ਕਿ ਗੁਰਦਾਸਪੁਰ ਏਰੀਆ ਸਾਡਾ ਹੈ, ਸਿਟੀ ਸਾਡੀ ਹੈ, ਇੱਥੇ ਸਿਰਫ ਅਸੀਂ ਹੀ ਜਿਹੜਾ ਆ ਉਹ ਮੰਗ ਸਕਦੇ ਹਾਂ, ਅਸੀਂ ਹੀ ਵਧਾਈਆਂ ਲੈ ਸਕਦੇ ਹਾਂ। ਜੇ ਧਾਰੀਵਾਲ ਤੇ ਦੀਨਾਨਗਰ ਦੇ ਖੁਸਰੇ ਇੱਥੇ ਆਣ ਕੇ ਵਧਾਈ ਲੈਣਗੇ ਤੇ ਉਹ ਸਾਨੂੰ ਕਦੇ ਵੀ ਬਰਦਾਸ਼ਤ ਨਹੀਂ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਗੱਲਾਂ ਨੂੰ ਲੈ ਕੇ ਜਿਹੜਾ ਆ ਕਾਫੀ ਲੰਮਾ ਸਮਾਂ ਜਿਹੜਾ ਆ ਉਹ ਰੌਲਾ ਰੋਡ ਦੇ ਉੱਤੇ ਚੱਲਦਾ ਗਿਆ ਤੇ ਗਿੱਧੇ ਤੇ ਗਿੱਧਾ ਪੈਂਦਾ ਰਿਹਾ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਸੱਬੋ ਮਾਈ ਨੇ ਇਹ ਵੀ ਗੱਲ ਕਹੀ ਕਿ ਸਾਡੇ ਜਿੰਨੇ ਵੀ ਸਿਟੀ ਦੇ ਅ, ਜਿਹੜੇ ਬਾਬੇ ਨੇ ਜਾਂ ਅ, ਖੁਸਰੇ ਨੇ, ਉਹ ਸਿਟੀ ਦੇ ਵਿੱਚੋਂ ਵਧਾਈਆਂ ਲੈ ਸਕਦੇ ਨੇ, ਚਾਹੇ ਉਹ ਦੀਵਾਲੀ ਦੀਆਂ ਹੋਣ, ਚਾਹੇ ਮੁੰਡਾ ਜੰਮਣ ਦੀਆਂ, ਵਿਆਹ ਦੀਆਂ ਹੋਣ, ਕਿਸੇ ਤਰ੍ਹਾਂ ਦੀ ਕੋਈ ਵੀ ਵਧਾਈ ਜਿਹੜੀ ਏ ਉਹ ਦੀਨਾਨਗਰ ਤੇ ਧਾਰੀਵਾਲ ਤੋਂ ਆ ਕੇ ਸ਼ਹਿਰ ਦੇ ਵਿੱਚੋਂ ਕੋਈ ਵੀ ਨਹੀਂ ਲੈ ਸਕਦਾ। ਬਸ ਇਸੇ ਗੱਲ ਨੂੰ ਲੈ ਕੇ ਕਾਫੀ ਦੇਰ ਤੱਕ ਜਿਹੜਾ ਆ ਉਹ ਘਮਾਸਾਨ ਰੌਲਾ ਰੱਪਾ ਪੈਂਦਾ ਰਿਹਾ ਤੇ ਇੱਕ ਦੂਜੇ ਨੂੰ ਤਾਨੇ ਮਿਹਣੇ ਰੌਲੇ ਜਿਹੜੇ ਆ ਉਹ ਵੱਜਦੇ ਰਹੇ। ਧਾਰੀਵਾਲ ਤੇ ਦੀਨਾਨਗਰ ਦੇ ਖੁਸਰੇ ਕਹਿਣ ਲੱਗੇ ਕਿ ਅਸੀਂ ਜਿੱਥੋਂ ਮਰਜ਼ੀ ਜਿਸ ਤਰ੍ਹਾਂ ਮਰਜ਼ੀ ਮੰਗੀਏ, ਸਾਡਾ ਏਰੀਆ ਆ, ਅਸੀਂ ਮੰਗ ਸਕਦੇ ਹਾਂ, ਗੁਰਦਾਸਪੁਰ ਜ਼ਿਲ੍ਹਾ ਪੂਰਾ ਸਾਡਾ ਹੀ ਵੱਜਦਾ ਹੈ। ਤੇ ਦੂਜੇ ਪਾਸੇ ਸੱਬੋ ਮਾਈ ਮਹੰਤ ਗੁਰਦਾਸਪੁਰ ਵਾਲੇ ਉਹ ਕਹਿ ਰਹੇ ਸੀ ਕਿ ਸਾਡਾ ਸਿਟੀ ਹੈ, ਸਾਡੀ ਆਪਣੇ ਸ਼ਹਿਰ ਦੀ ਗੱਲਬਾਤ ਆ ਤੇ ਅਸੀਂ ਕਿਸੇ ਹੋਰ ਨੂੰ ਇੱਥੇ ਐਂਟਰ ਨਹੀਂ ਹੋਣ ਦੇਣਾ, ਇਹ ਕਦੇ ਵੀ ਬਰਦਾਸ਼ਤ ਨਹੀਂ ਹੋਵੇਗੀ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਗੱਲ ਸਾਰੀ ਥਾਣੇ ਪਹੁੰਚ ਗਈ ਤਾਂ ਉਹਨਾਂ ਨੇ ਇਹਨਾਂ ਨੂੰ ਦੇ ਦਿੱਤਾ ਟਾਈਮ। ਬਾਕੀ ਕੀ ਬਣਦਾ ਆ ਉਹ ਖਬਰ ਆਉਣ ਤੇ ਅਸੀਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਤਦ ਤੱਕ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਜ਼ਰੂਰ ਦਬਾ ਲਓ ਤੇ ਨਾਲ ਦੀ ਨਾਲ ਦੇਖੋ ਇਹ ਸਾਰੀ ਖਬਰ ਕੀ ਹੋਇਆ।
ਚੱਲ ਚੱਲ।
ਸਾਡੀ ਦੋਵਾਂ ਗੁੱਟਾਂ ਦੇ ਵੱਲੋਂ ਲੜਾਈ ਹੋ ਰਹੀ ਹੈ ਜੀ। ਹਾਂ, ਤੋਂ ਇਲਾਕੇ ਤੋਂ।
ਬਾਹਰੋਂ ਪਤਾ ਲੱਗੇਗਾ ਵੀਹ ਸਾਲ ਪਹਿਲੇ ਦਾ।
ਬਾਬਾ, ਕੀ ਹੋਇਆ?
ਆਏ ਆਏ हैं, ਗੁਰਦਾਸਪੁਰ ਵਾਲੇ ਖੁਸਰੇ ਆਏ हैं, ਸਾਡੇ ਨਾਲ ਬਹੁਤ ਅੱਛਾ ਕਰ ਰਹੇ हैं। ਦੇਖੋ, ਏਦਾਂ ਨਾ ਏਦਾਂ ਨਹੀਂ ਹੁੰਦਾ। ਅਸੀਂ ਦੀਵਾਲੀ ਬਾਜ਼ਾਰ ਮੰਗ ਰਹੇ हैं, ਏਦਾਂ ਕਰਕੇ ਦੇਖੋ ਇਹ ਲੋਗ ਆकर ਕੇ ਤੰਗ ਤੰਗ ਕਰ ਰਹੇ हैं ਸਾਨੂੰ ਬਾਰ ਬਾਰ ਆਨੇ।
ਕਰਾਓ ਸਾਰੇ ਪਰਚਾ ਕਰੋ, ਕਰਾਓ ਸਾਰੇ ਤੇ ਸਾਰੇ ਤੋਂ। ਹਾਂ।
ਇਹ ਮਾਈ ਮੋਲੀਆਂ ਦੀ ਭੀਖ ਹੈ, ਇਹ ਮਾਤਾ ਦਾ ਪਰਦਾ ਹੈ, ਇਹ ਮਾਂ ਭਗਵਤੀ ਦਾ ਪਰਦਾ ਹੈ। ਜਦੋਂ ਇਹ ਪਰਦਾ ਨੰਗਾ ਕਰੋਗੇ ਨਾ ਤੇ ਤਬਾਹੀ ਤਬਾਹੀ ਹੋਏਗੀ ਲੋਕਾਂ ਨੂੰ। ਚਲੋ ਚਲੋ, ਖਤਮ, ਗੱਲ ਖਤਮ।
ਧਾਰੀਵਾਲ ਦੇ ਡੱਡਵਾਂ ਦੇ ਚੋਰ, ਦੀਨਾ ਨਗਰ ਦੇ ਚੋਰ ਗੁਰਦਾਸਪੁਰ ਦੇ ਗੂੰ ਖਾਣ ਆਏ ਆ। ਇਹਨਾਂ ਦੇ ਕੀ ਰਾਈਟ ਹੈ ਗੁਰਦਾਸਪੁਰ 'ਚ? ਅਸੀਂ ਗੁਰਦਾਸਪੁਰ ਦੇ ਖੁਸਰੇ ਆ। ਮੰਮੀ, ਆ ਬਿਆਨ ਦੋ ਅਖਬਾਰ 'ਚ, ਆਪਣਾ ਸਰ ਪੁੱਟ ਆਏ ਆਪਣਾ।
हमारे गुरु को धक्का दिया।
मारेंगे ये चोर है ਦੀਨਾ ਨਗਰ ਦੇ, ਧਾਰੀਵਾਲ ਦੇ ਡੱਡਵਾਂ ਦੇ।
ਲੁੱਲ ਕਟਾਏ ਕੋਈ ਅਸਰ ਨਹੀਂ ਹੈਗਾ।
ਕੋਈ ਅਸਰ ਨਹੀਂ ਹੈ।
ਸਾਰੇ ਸਾਰੇ
ਬਾਹਰ ਕੱਢੋ ਉਹਨਾਂ ਨੂੰ, ਬਾਹਰ ਕੱਢੋ ਉਹਨਾਂ ਨੂੰ, ਬਾਹਰ ਕੱਢੋ।
ਲੁੱਲ ਕਟਾਉਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ ਲੁੱਲ ਕਟਾਉਣਾ।
ਗੁਰਦਾਸਪੁਰ ਚ not allowed, Gurdaspur ਚ ਨਹੀਂ ਆਣਾ। ਮੈਂ ਲਾਉਂਗਾ ਬਾਹਰ ਮੈਂ ਗੁਰਦਾਸਪੁਰ। ਚੱਲ ਚੱਲ।
ਸਾਡੇ ਦੋਵਾਂ ਗੁੱਟਾਂ ਦੇ ਵੱਲੋਂ ਲੜਾਈ ਹੋ ਰਹੀ ਹੈ ਜੀ। ਹਾਂ।
गुरदासपुर वाले खुसरे आए हैं, ਸਾਡੇ ਨਾਲ ਬਹੁਤ ਧੱਕਾ ਕਰ ਰਹੇ हैं। ਦੇਖੋ, ਏਦਾਂ ਨਾ ਏਦਾਂ ਨਹੀਂ ਹੁੰਦਾ। ਅਸੀਂ ਦੀਵਾਲੀ ਬਾਜ਼ਾਰ ਮੰਗ ਰਹੇ हैं, ਏਦਾਂ ਕਰਕੇ ਦੇਖੋ ਇਹ ਲੋਗ ਆकर ਕੇ ਤੰਗ ਤੰਗ ਕਰ ਰਹੇ हैं ਸਾਨੂੰ ਬਾਰ ਬਾਰ ਆने।
ਕਰਾਓ ਸਾਰੇ ਪਰਚਾ ਕਰੋ।
ਕਰਾਓ ਸਾਰੇ ਤੇ, ਸਾਰਿਆਂ ਤੋਂ। ਹਾਂ, ਇਹ ਮਾਈ ਮੋਲੀਆਂ ਦੀ ਭੀਖ ਹੈ ਇਹ।
ਅਸੀਂ ਗੁਰਦਾਸਪੁਰ ਦੇ ਖੁਸਰੇ ਆ। ਮੰਮੀ, ਆ ਬਿਆਨ ਦੋ ਅਖਬਾਰ 'ਚ, ਆਪਣਾ ਸਰ ਪੁੱਟ ਆਏ ਆਪਣਾ।
ਮੈਂ ਸ਼ੱਬੋ ਮਾਈ ਆ। ਹਾਂਜੀ, ਗੁਰਦਾਸਪੁਰ ਚ ਰਹਿੰਦੀ ਆ। ਸਲਾਮਾਬਾਦ ਮਹੱਲੇ ਮੇਰੀ ਕੋਠੀ ਆ। ਇਹ ਮੇਰਾ ਛੋਟਾ ਗੁਰਭਾਈ ਆ। ਅਸੀਂ ਬਾਜ਼ਾਰ ਮੰਗਦੇ ਪਏ ਆ। ਅਸੀਂ ਸਾਡਾ ਸ਼ਹਿਰ ਹੈ, ਅਸੀਂ ਵਧਾਈਆਂ ਲੈਂਦੇ ਹਾਂ ਆਪਣੀਆਂ। ਇਹ ਧਾਰੀਵਾਲ ਤੋਂ ਆਂਦੇ ਆ ਖੁਸਰੇ, ਕੋਈ ਦੀਨਾ ਨਗਰ ਤੋਂ ਖੁਸਰੇ ਨੇ। ਇਹ ਆਪਣਾ ਆਪਣਾ ਸ਼ਹਿਰ ਮੰਗਣ, ਸਾਡੇ ਗੁਰਦਾਸਪੁਰ ਚ ਕੋਈ ਵਧਾਈ ਨਾ ਮੰਗੇ। ਅੱਜ ਮਸਲਾ ਇਹ ਗਿਆ, ਸਾਨੂੰ ਸਾਹਿਬ ਨੇ ਬੁਲਾਇਆ ਇੱਥੇ ਤੇ ਤੁਸੀਂ ਆਓ, ਉਹ ਆਏ ਦੇ ਨੇ ਤੇ ਗੱਲਬਾਤ ਕਰਨੀ ਹੈ। ਅਸੀਂ ਆਏ ਆ ਤੇ ਫਿਰ ਇਹ ਬਦਤਮੀਜ਼ੀ ਕਰਨ ਸ਼ੁਰੂ ਹੋ ਗਏ ਨੇ। ਥਾਣੇ ਵਿੱਚ
ਅਸੀਂ ਨਿਕਲ ਕੇ ਜਾ ਰਹੇ ਥੇ, ਇਹ ਬਦਤਮੀਜ਼ੀ ਕਰਨੇ ਚਾਲੂ ਕਰ दिए।
ਹੱਥੋਂ ਪਾਈ ਕਰਨ ਲੱਗ
ਹਾਥੋਂ ਪਾਈ, ਇਹਨਾਂ ਦੇ ਬੱਚੇ ਬੱਚੇ ਹਾਥੋਂ ਪਾਈ ਕਰਨੇ में ਖੜੇ ਹੋ ਗਏ। ਆਹੀ ਕਿਉਂ ਨਕਲੀ ਹੁੰਦੇ? ਆਹੀ ਗੁਰਦਾਸਪੁਰ ਦੇ ਹੈ, ਸਾਡਾ ਇੱਥੇ ਜਸਤੀ ਪੁਸਤੀ ਡੇਰਾ ਹੈ।
ਇਹ ਬਾਹਰੋਂ ਆਉਂਦੇ ਆ ਮੰਗਣ, ਇਹ ਕਹਿੰਦੇ ਅਸੀਂ ਜ਼ਬਰਦਸਤੀ ਮੰਗਣਾ ਹੈ।
ਇਹ ਦੀਨਾਨਗਰ ਤੋਂ ਆਉਂਦੇ।
ਹਾਂਜੀ, ਬੰਗਲਾਦੇਸ਼ੀ ਵੀ ਹੈਗੇ ਨੇ ਇਹਨਾਂ ਦੇ ਨਾਲ ਸਾਰੇ। ਇਹਨਾਂ ਦੀ ਇਨਕੁਆਇਰੀ ਕੀਤੀ ਜਾਵੇ ਜੇ ਇਹੋ ਜਿਹੇ ਕੰਮ ਕਰਨੇ ਆ, ਲੜਾਈ ਝਗੜੇ। ਉਹਨਾਂ ਨੇ ਕਿਹਾ ਵੀ ਦੀਵਾਲੀ ਤੋਂ ਬਾਅਦ ਤੁਹਾਡਾ ਫੈਸਲਾ ਹੋਏਗਾ।
ਹਾਂ।
ਦੀਵਾਲੀ ਤੋਂ ਬਾਅਦ ਆਪਣਾ ਆਪਣਾ ਬਰਾਦਰੀ ਇਕੱਠੀ ਕਰਿਓ ਤੇ ਆਪਣੇ ਪੈਲਸ 'ਚ ਪ੍ਰੋਗਰਾਮ ਕਰਿਓ ਤੇ ਸਾਨੂੰ ਵੀ ਬੁਲਾਇਓ ਤੇ ਫੈਸਲਾ ਕਰ ਦਿਆਂਗੇ।
ਫੈਸਲਾ ਕਰਨਾ। ਹਾਂਜੀ।
ਉਨੇ ਦਿਨ ਤੁਸੀਂ ਬਾਜ਼ਾਰ ਮੰਗਣਾ, ਲੜਾਈ ਝਗੜਾ ਕੋਈ ਨਹੀਂ ਕਰਨਾ ਤੇ ਇਹ ਬਾਜ਼ਾਰ ਨਹੀਂ ਮੰਗਣਗੇ ਨਾ ਇਹ ਵਧਾਈਆਂ।
ਨਹੀਂ ਨਹੀਂ।
ਮੈਂ ਬੋਲਦੀ ਮੰਜਲੀ ਮਹੰਤ, ਗੁਰਦਾਸਪੁਰ ਵਾਲੀ ਦੀਨਾ ਨਗਰ ਵਾਲੀ ਬਾਬੇ ਪ੍ਰਵੀਨ ਦੇ ਪਰਿਵਾਰ ਚੋਂ ਬੋਲਦੀ ਆ, ਉਹਨਾਂ ਦੀ ਪੋਤੀ ਬੋਲਦੀ ਹੈ। ਵੇਖੋ ਜੀ, ਸਾਡਾ ਸਮਾਂ ਬੜਾ ਟਾਈਮ ਹੋ ਗਿਆ, ਸਾਲ ਦੋ ਸਾਲ ਦੇ ਹੋ ਚੱਲੇ ਆ ਸਾਡੇ ਇਹ ਏਰੀਏ ਦੇ ਕਰਕੇ। ਇਹ ਜਿਹੜੀ ਪਾਰਟੀ ਆ ਗੁਰਦਾਸਪੁਰ ਦੇ ਵਿੱਚ ਝਗੜਾ ਕਰਦੀ ਪਈ ਆ, ਠੀਕ ਹੈ ਜੀ। ਅਸੀਂ ਬਾਬੇ ਪ੍ਰਵੀਨ ਦੇ ਪਰਿਵਾਰ ਦੇ ਵਿੱਚੋਂ ਆ, ਇਹ ਪਾਰਟੀ ਪਠਾਨਕੋਟ ਤੋਂ ਆਈ ਹੈ। ਵੇਖੋ, ਇਹ ਸਾਡੇ ਨਾਲ ਇੱਥੇ ਕਹਿੰਦੇ ਆ ਵੀ ਇਹ ਤੁਸੀਂ ਇੱਥੇ ਮੰਗਣਾ ਨਹੀਂ ਹੈ। ਵੇਖੋ, ਮੰਗਣ ਨੂੰ ਕੋਈ ਵੀ ਨਹੀਂ ਰੋਕ ਸਕਦਾ। ਅਸੀਂ ਕਾਗਜ਼ਾਂ ਪ੍ਰੂਫਾਂ ਤੱਕ ਅਸੀਂ ਮਾਲਕ ਹਾਂ ਜੀ। ਕੋਈ ਅੱਜ ਦੇ ਨਹੀਂ, ਬਾਬਾ ਪ੍ਰਵੀਨ ਜੀ ਇੱਥੇ ਕਿੰਨੇ ਸਮਾਂ ਦੇ ਰਹਿੰਦੇ ਰਹੇ ਪਹਿਲੇ ਇਹ ਸ਼ਹਿਰ ਦੇ ਵਿੱਚ। ਹੁਣ ਉਹ ਗੁਰਦਾਸਪੁਰ ਦੇ ਵਿੱਚ ਵੀ ਮਾਲਕ ਹੈ, ਧਾਰੀਵਾਲ ਦੇ ਵੀ ਮਾਲਕ ਹੈ। ਪੱਪੀ ਪੂਰਾ ਹੋ ਗਿਆ। ਵੇਖੋ ਜੀ, ਪੱਪੀ ਦੇ ਹੋਮ ਜਦੋਂ ਇਹਨਾਂ ਕੋਲ ਪੱਪੀ ਕੋਲ ਇਲਾਕਾ ਵੀ ਨਹੀਂ ਸੀ, ਜਦੋਂ ਸਾਡੇ ਗੁਰੂ ਜੀ ਇੱਥੇ ਰਹਿੰਦੇ ਰਹੇ ਆ, ਜਿਹੜੇ ਪ੍ਰਵੀਨ ਬਾਬਾ ਜੀ ਨਾ ਦੀਨਾ ਨਗਰ ਵਾਲੇ, ਉਹ ਪਹਿਲਾਂ ਗੁਰਦਾਸਪੁਰ ਦੇ ਵਿੱਚ ਹੀ ਰਹਿੰਦੇ ਸੀ ਤੋਂ ਤੀਹ ਪੈਂਤੀ ਸਾਲ ਪਹਿਲਾਂ ਰਹੇ ਆ, ਉਹ ਪਹਿਲਾਂ ਦੇ ਰਹੇ ਆ। ਹਾਂਜੀ, ਕਾਫੀ ਸਾਲ ਪਹਿਲਾਂ ਇੱਥੇ ਰਹੇ। ਏਰੀਏ ਦਾ ਸਾਡਾ ਝਗੜਾ, ਉਹ ਆਏ ਵਾਰ ਸਾਨੂੰ ਇਹੀ ਕਹਿੰਦੇ ਅਸੀਂ ਤੁਹਾਨੂੰ ਮੰਗਣ ਨਹੀਂ ਦੇਣਾ, ਗੁੰਡਾਗਰਦੀ ਕਰਦੇ। ਐਸਐਚਓ ਸਾਹਿਬ ਨੇ ਇਹੀ ਆਖਿਆ ਵਾ ਵੀ ਅਸੀਂ ਤੁਹਾਡਾ ਪੂਰਾ ਮਾਨ ਤਾਨ ਰੱਖਾਂਗੇ, ਪੂਰਾ ਇਨਸਾਫ ਕਰਵਾਵਾਂਗੇ, ਵੀ ਤੁਸੀਂ ਆਪਣੇ ਵੱਡੇ ਬਾਬੇ ਬੁਲਾ ਲਓ। ਵੱਡੇ ਬਾਬੇ ਬੈਠ ਕੇ ਜਿੰਨਾ ਟਾਈਮ ਦੀਨਾ ਨਗਰ ਵਾਲੇ ਪ੍ਰਵੀਨ ਬਾਬਾ ਜੀ ਤੋਂ ਪਠਾਨਕੋਟ ਵਾਲੇ ਰਾਜੀ ਮਹੰਤ ਨਹੀਂ ਬੋਲਦੇ, ਜਿਹੜੇ ਉਹਨਾਂ ਦੇ ਅੱਗੇ ਬੱਚੇ ਆ ਉਹ ਅੱਗੇ ਗੁੰਡਾਗਰਦੀ ਕਰਦੇ ਆ, ਜਿਹੜੇ ਉਹਨਾਂ ਕੋਲ ਹੋਰ ਆਏ ਆ, ਸ਼ਰੇਆਮ ਹੱਥੇ ਵੀ ਪੈਂਦੇ ਹੋ। ਇੱਥੇ ਆਪਣੇ ਥਾਣੇ ਦੇ ਵਿੱਚ ਉਹਨਾਂ ਕੋਲ ਕਲਿੱਪਾਂ ਵੀ ਹੈਗੀਆਂ ਵਾ। ਅਸੀਂ ਇਹੀ ਚਾਹੁੰਦੇ ਆ ਵੀ ਚਲੋ ਸਾਡੇ ਦੇਸ਼ ਵਾਸੀਆਂ ਵੀ, ਅਸੀਂ ਇਸ ਅਫਸਰ ਕੋਲ ਆਏ, ਬਹੁਤ ਵਧੀਆ ਉਹਨਾਂ ਨਾਲ ਸਾਡੇ ਨਾਲ ਗੱਲ ਕੀਤੀ, ਪਰ ਜਿਹੜੀ ਗੁੰਡਾਗਰਦੀ ਇਹ ਕਰਦੇ ਪਏ, ਵੇਖੋ ਬਾਬਿਆਂ ਦੀ ਲੜਾਈ ਹੁੰਦੀ ਅਸੀਂ ਮੰਨਦੇ ਆ, ਬਾਬੇ ਬਾਬੇ ਲੜਨ, ਪਰ ਜਿਹੜੇ ਮੁੰਡੇ ਵਿੱਚ ਲੈ ਲੈ ਕੇ ਆਉਂਦੇ ਆ, ਠੀਕ ਹੈ ਜੀ, ਉਹ ਕੰਮ ਗਲਤ ਹੈ।
ਅ, ਸਾਡੇ ਕੋਲ ਇੱਕ ਦਰਖਾਸਤ ਆਈ ਸੀਗੀ, ਜਿਹਦੇ ਵਿੱਚ ਇੱਕ ਧਿਰ ਜਿਹੜੀ ਹੈ ਉਹਨਾਂ ਨੇ ਦਰਖਾਸਤ ਦਿੱਤੀ ਸੀਗੀ ਕਿ ਜਿਹੜੀ ਦੂਜੀ ਪਾਰਟੀ ਹੈ ਇਹਨਾਂ ਦੀ ਮਹੰਤਾਂ ਦੀ ਜਿਹੜੀ ਕਿ ਉਹ ਕਹਿੰਦੇ ਵੀ ਸਾਡਾ ਗੁਰਦਾਸਪੁਰ ਸਾਡਾ ਏਰੀਆ ਤੇ ਦੂਜੇ ਮੰਗਦੇ ਆ ਇਹਦੇ ਵਿੱਚ। ਇਸ ਕਾ ਇਸ ਚੀਜ਼ ਨੂੰ ਲੈ ਕੇ ਦੋਨਾਂ ਧਿਰਾਂ ਨੂੰ ਬੁਲਾਇਆ ਗਿਆ ਸੀ। ਦੋਨਾਂ ਧਿਰਾਂ ਦੀ ਇੱਥੇ ਬਿਠਾ ਕੇ ਗੱਲਬਾਤ ਕਰਾਈ ਗਈ, ਬਟ ਉਹ ਇਹ ਚੀਜ਼ ਡਿਸਾਈਡ ਕਰਨੀ ਉਹ ਇਹਨਾਂ ਦੇ ਜਿਹੜੇ ਬਜ਼ੁਰਗ ਆ ਉਹ ਡਿਸਾਈਡ ਕਰ ਸਕਦੇ ਵੀ ਕਿਹਨੂੰ ਕਿਹੜਾ ਏਰੀਆ ਦੇਣਾ। ਸੋ ਅਸੀਂ ਇਹਨਾਂ ਨੂੰ ਇਹੀ ਸੁਜੈਸਟ ਕੀਤਾ ਕਿ ਤੁਸੀਂ ਆਪਣੇ ਬਜ਼ੁਰਗਾਂ ਨੂੰ ਲੈ ਆਓ ਜਾਂ ਤੁਸੀਂ ਆਪਣੀ ਬਰਾਦਰੀ ਦੇ ਵਿੱਚ ਕਿਤੇ ਇਕੱਠੇ ਬਹਿ ਕੇ ਆਪਸ ਵਿੱਚ ਇਹ ਗੱਲ ਕਰ ਲਓ। ਸੋ ਉਹਨਾਂ ਨੇ ਉਹਨਾਂ ਨੂੰ ਇਹੀ ਆਸ਼ਵਾਸਨ ਦਿੱਤਾ ਕਿ ਆਪਸ ਵਿੱਚ ਲੜਾਈ ਨਹੀਂ ਕਰਨੀ ਔਰ ਜਲਦੀ ਤੋਂ ਜਲਦੀ ਆਪਣੇ ਜਿਹੜੇ ਆ ਆਪਣੇ ਇਕੱਠ ਕਰਕੇ ਤੇ ਆਪਣੇ ਪੱਧਰ ਤੇ ਜਿਹੜਾ ਹੈ ਇਸ ਚੀਜ਼ ਦਾ ਡਿਸਾਈਡ ਕਰ ਲੈਣ। ਔਰ ਨਾਲ ਇਹ ਵੀ ਚੇਤਾਵਨੀ ਵੀ ਦਿੱਤੀ ਗਈ ਵੀ ਜਿਹਨੇ ਲਾਅ ਐਂਡ ਆਰਡਰ the problem ਖੜੀ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਖਿਲਾਫ ਕਾਰਵਾਈ। ਇਹਦੇ ਵਿੱਚ ਇੱਕ ਸ਼ੰਭੂ ਮਹੰਤ ਹੈਗਾ ਜੀ, ਜਿਹਨਾਂ ਨਾਲ ਦਿਵਿਆ ਹੈਗੀ ਹੈ, ਔਰ ਦੂਜੇ ਪਾਸੇ ਜਿਹੜਾ ਦਾਵਾ ਇੱਕ ਨਹੀਂ ਜਿਹੜੇ ਉਹ ਤਾਂ ਉਹ ਤਾਂ ਵੱਡੇ ਬਜ਼ੁਰਗ ਨੇ ਜੀ। ਇੱਥੇ ਜਿਹੜੇ ਸਾਡੇ ਕੋਲ ਇੱਕ ਮੰਜਲੀ ਹੈ, ਇੱਕ ਜਿਹੜੀ ਮੰਜਲੀ ਮਹੰਤ ਦੀ ਪਾਰਟੀ ਹੈ ਤੇ ਦੂਜੀ ਹੈਗੀ ਦਿਵਿਆ ਮਹੰਤ ਦੀ ਪਾਰਟੀ। ਇਹਨਾਂ ਦੀ ਆਪਸ ਵਿੱਚ ਜਿਹੜੀ ਇਸ ਗੱਲ ਨੂੰ ਲੈ ਕੇ ਟੱਸਰ ਚੱਲ ਰਹੀ ਹੈ ਕਿ ਗੁਰਦਾਸਪੁਰ ਜਿਹੜਾ ਉਹ ਇੱਕ ਗੁਰਦਾਸਪੁਰ ਏਰੀਆ ਦਾ ਆਪਣਾ ਆਪਣਾ ਹੱਕ ਜਤਾ ਰਹੇ ਨੇ।